ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਲਹਿਰਾ ਖਾਨਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਜਿਹੜਾ ਲਹਿਰਾ ਖਾਨਾ ਪਿੰਡ ਆ ਬਾਈ, ਮੇਨ ਹਾਈਵੇ ਤੋਂ ਐਨ ਐਚ ਸੱਤ ਤੋਂ ਜਦੋਂ ਆਪਾਂ ਭੁੱਚੋ ਤੋਂ ਰਾਮਪੁਰੇ ਵਾਲੀ ਸਾਈਡ ਜਾਂਦੇ ਆਂਗੇ, ਸੱਜੇ ਹੱਥ ਗੇਟ ਬਣਿਆ ਹੋਇਆ ਹੈਗਾ ਪਨ ਫਨ ਜੋਏ ਵਾਲਾ, ਉਹ ਰੋਡ ਤੇ ਪਿੰਡ ਰਹਿ ਜਾਂਦਾ ਗਾ ਡੇਢ ਕਿਲੋਮੀਟਰ। ਬਾਈ ਦਾ ਜਿਹੜਾ ਨਾਮ ਆ ਰਾਜਵਿੰਦਰ ਸਿੰਘ ਆ, ਰਾਜੂ ਕਹਿ ਦਿੰਦੇ ਆ। ਬਾਈ ਦਾ ਆਪਦਾ ਡੇਅਰੀ ਦਾ ਕੰਮ ਆ, ਦੁੱਧ ਦਾ ਕੰਮ ਆ। ਬਾਕੀ ਜਿਹੜੇ ਸਾਰੇ ਪਸ਼ੂ ਬਾਈ ਦੇ ਘਰੇ ਆ, ਤੁਹਾਨੂੰ ਆਪਾਂ ਦਿਖਾ ਦਿੰਦੇ ਆਗੇ। ਮੇਨ ਕੰਮ ਆ ਜਿਹੜਾ ਬਾਈ ਦਾ ਦੁੱਧ ਦਾ ਹੀ ਹੈਗਾ ਤੇ ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆ ਸਾਹਮਣੇ ਮੱਝ ਖੜੀ ਹੈਗੀ, ਇਹ ਵਿਕਾਊ ਆ ਗਈ, ਗੱਭਣ ਆ ਗਈ, ਕੁਛ ਕੁ ਦਿਨ ਲੈਂਦੀ ਹੈਗੀ। ਕੀ ਡਿਟੇਲ ਆ, ਕਿੰਨਾ ਦੁੱਧ ਆ, ਕਿਹੜਾ ਸੂਆ ਗਾ, ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ, ਬਾਹਰ ਨੂੰ ਕੱਢ ਲਿਓ ਇੱਧਰ ਨੂੰ। ਬਾਕੀ ਜਿਹੜੀ ਮੱਝ ਆ ਗਈ ਸੂਇਆਂ 'ਚ ਜ਼ਰੂਰ ਹੈਗੀ ਆ, ਬਾਕੀ ਤਸੱਲੀ ਆ ਜਿਹੜੀ ਤੁਸੀਂ ਆਪ ਕੋਲੇ ਆ ਕੇ ਕਰਨੀ ਆ ਮੱਝ ਦੀ। ਥਣ ਪੂਰਾ ਲੰਮਾ ਲੰਬਾਈ ਵਾਲਾ ਗਾ, ਰਾਜੀ ਜ਼ਰੂਰ ਹੈਗੀ ਹੈਗੀ। ਮੋੜ ਲਿਆਓ ਬਈ, ਇੱਕ ਵਾਰੀ ਖੜਾ ਲਓ, ਇੱਥੇ ਖੜਾ ਲਓ ਇੱਕ ਵਾਰੀ। ਥਣ ਹਵਾਨਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹੈਗੇ। ਮੋੜ ਲਓ ਬਈ, ਉੱਥੇ ਲੈ ਚੱਲੋ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਹੈ ਬਈ, ਰਾਜੂ ਕਹਿ ਦਿੰਦੇ।
ਰਾਜਵਿੰਦਰ ਸਿੰਘ, ਰਾਜੂ ਕਹਿ ਦਿੰਦੇ ਆ।
ਹੂੰ।
ਆਪਣਾ ਡੇਅਰੀ ਦਾ ਕੰਮ ਆ ਹਨਾ?
ਹਾਂ, ਦੁੱਧ ਦਾ ਵੀ ਹੈ ਤੇ ਪਸ਼ੂਆਂ ਦਾ ਵੀ ਹੈ।
ਤੇ ਜਿਹੜਾ ਆਪਣਾ ਘਰ ਆ ਬਾਈ, ਕਿੱਥੇ ਰਹਿ ਜਾਂਦਾ?
ਆਪਣਾ ਬੀ ਐਸ ਐਨ ਦੇ ਟਾਵਰ ਕੋਲ ਹੈ ਬਈ, ਫਾਟਕ ਜਦੋਂ ਟੱਪਦੇ ਆ ਨਾ ਉੱਥੋਂ ਸੱਜੇ ਹੱਥ ਮੁੜ ਕੇ ਬਸ ਫਿਰਨੀ ਫਿਰਨੀ ਟਾਵਰ।
ਜਿਹੜਾ ਪਿੰਡ ਵਾਲਾ ਫਾਟਕ ਆ, ਜਦੋਂ ਆਪਾਂ ਲੰਘ ਕੇ ਸੱਜੇ ਹੱਥ ਆਉਣੇ ਆ ਫਿਰਨੀ ਫਿਰਨੀ ਬੀ ਐਸ ਐਨ ਐਲ ਦਾ ਟਾਵਰ ਆ, ਉਹਦੇ ਸਾਹਮਣੇ
ਬੀ ਐਸ ਐਨ ਦਾ ਟਾਵਰ ਆ। ਬਾਕੀ ਰਾਜੂ ਡੇਅਰੀ ਵਾਲਾ ਕਹਿ ਕੇ ਪੁੱਛ ਲਈ ਜਿੱਥੇ ਮਰਜ਼ੀ ਉਹਨੂੰ।
ਰਾਜੂ ਡੇਅਰੀ ਵਾਲਾ, ਉਹਦੇ ਸਾਹਮਣੇ ਘਰ ਆ ਟਾਵਰ ਦੇ, ਡੇਅਰੀ ਤੇ ਘਰ, ਘਰ ਦੇ ਵਿੱਚ ਹੀ ਹੈਗੀ।
ਹਾਂ ਹਾਂ ਟਾਵਰ। ਹਾਂ ਹਾਂ, ਡੇਅਰੀ ਘਰ ਦੇ ਵਿੱਚ ਹੀ ਹੈ।
ਠੀਕ ਆ। ਤੇ ਬਾਈ ਜਿਹੜਾ ਇਹ ਮੱਝ ਦਾ ਸੂਆ ਕਿਹੜਾ ਹੈਗਾ?
ਇਹ ਛੇਵਾਂ ਸੱਤਵਾਂ ਸੂਆ ਹੈ ਬਈ।
ਛੇਵਾਂ ਸੱਤਵਾਂ ਸੂਆ ਗਾ। ਤੇ ਤੁਸੀਂ ਕਦੋਂ ਲਿਆਂਦੀ ਸੀ ਮੱਝ?
ਮੈਨੂੰ ਦੋ ਸਾਲ ਹੋ ਗਏ ਲਿਆਂਦੀ ਨੂੰ, ਜਾਣੀ ਕਿ ਆਹ ਹੁਣ ਤੀਜਾ ਸੂਆ ਮੇਰੇ ਕੋਲ ਇਹਦਾ, ਸੂਣ ਵਾਲੀ ਆ।
ਠੀਕ ਆ। ਤੁਹਾਡੇ ਕੋਲੇ ਬਾਈ ਦੁੱਧ ਕਿੰਨਾ ਦਿੱਤਾ ਮੱਝ ਨੇ?
ਮੇਰੇ ਕੋਲ ਗਿਆਰਾਂ ਬਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਗਿਆਰਾਂ ਬਾਰਾਂ ਲੀਟਰ ਦੁੱਧ ਦਿੱਤਾ ਹੈਗਾ, ਜਾਣੀ ਕਿ ਛੇਵੇਂ ਸੱਤਵੇਂ ਸੂਏ ਹੈਗੀ ਹੈਗੀ ਤੇ ਗਿਆਰਾਂ ਬਾਰਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਦਿੱਤਾ ਹੈਗਾ।
ਹੂੰ।
ਤੇ ਇੱਕ ਵਾਰੀ ਆਪਦਾ ਮੋਬਾਈਲ ਨੰਬਰ ਦੱਸ ਦਿਓ ਬਾਈ,
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਪੰਤਾਲੀ ਜ਼ੀਰੋ ਉੱਨੀ ਅਠਾਰਾਂ।
ਇੱਕ ਵਾਰੀ ਫਿਰ ਦੱਸ ਦਿਓ।
ਚੁਰਾਨਵੇਂ ਛੇ ਪੰਤਾਲੀ ਜ਼ੀਰੋ ਉੱਨੀ ਅਠਾਰਾਂ।
ਠੀਕ ਹੈ। ਤੇ ਬਾਈ ਇਹਦਾ ਮੁੱਲ?
ਮੁੱਲ ਕਰ ਲਾਂਗੇ ਬਾਈ ਮੌਕੇ ਤੇ, ਕੋਈ ਨਹੀਂ, ਜਿਵੇਂ ਹੋਇਆ।
ਬਾਈ ਕਹਿੰਦਾ ਬਈ ਇਹਦਾ ਜਿਹੜਾ ਮੁੱਲ ਆ ਮੌਕੇ 'ਤੇ ਕਰ ਲਾਂਗੇ। ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ 'ਤੇ ਲਾ ਹੀ ਦਿੱਤਾ ਤੇ ਤੁਸੀਂ ਕਾਲ ਕਰ ਲਿਓ। ਇੱਕ ਵਾਰੀ ਆਪਾਂ ਬਾਈ ਨੂੰ ਇਹਦਾ ਨੰਬਰ ਫੇਰ ਪੁੱਛ ਲੈਂਦੇ ਹਾਂ। ਦੱਸਿਓ ਬਾਈ ਨੰਬਰ ਇੱਕ ਵਾਰੀ ਫੇਰ।
ਚੁਰਾਨਵੇਂ ਛੇ ਪੰਤਾਲੀ ਜ਼ੀਰੋ ਉੱਨੀ ਅਠਾਰਾਂ।
ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਈ, ਕੋਲ ਆ ਕੇ ਤਸੱਲੀ ਬਾਈ ਤੁਸੀਂ ਕਰਨੀ ਆ, ਆਪਣਾ ਕੰਮ ਆ ਸਿਰਫ ਵੀਡੀਓ ਬਣਾਉਣ ਦਾ। ਜਿਹੜੇ ਵੀਰ ਨੂੰ ਨਾ ਪਸੰਦ ਆਇਆ, ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।